ਰੈਡੀ। ਸਮਾਜਿਕ ਵਿਕਾਸ ਵਿੱਚ ਸਭ ਮਨੁੱਖਾਂ ਦਾ ਯੋਗਦਾਨ ਹੈ ਡੰਡੀ। ਵੱਖਰੇ ਵੱਖਰੇ ਕੰਮਾਂ ਵਿੱਚ ਮਾਹਰ ਮਨੁੱਖ ਇੱਕ ਦੂਜੇ ਦੀਆਂ ਲੋੜਾਂ ਦੀ ਪੂਰਤੀ ਕਰਦੇ ਹਨ ਡੰਡੀ। ਕੋਈ ਖੇਤੀ ਕਰਦਾ ਹੈ ਅਤੇ ਕੋਈ ਵਪਾਰ ਡੰਡੀ। ਸਭ ਆਪੋ ਆਪਣਾ ਕਾਰੋਬਾਰ ਕਰਦੇ ਹਨ ਡੰਡੀ। ਦਰਜੀ ਕੱਪੜੇ ਬਣਾਉਂਦੇ ਹਨ ਅਤੇ ਤਰਖਾਣ, ਲੁਹਾਰ ਖੇਤੀ ਲਈ ਵੱਖ-ਵੱਖ ਤਰ੍ਹਾਂ ਦੇ ਸਮਾਨ ਬਣਾਉਂਦੇ ਹਨ ਅਤੇ ਉਸਾਰੀ ਦਾ ਕੰਮ ਕਰਕੇ ਦੂਜਿਆਂ ਨੂੰ ਤਰ੍ਹਾਂ-ਤਰ੍ਹਾਂ ਦੇ ਮੌਸਮ ਵਿੱਚ ਰਹਿਣ ਲਈ ਸੁੱਖ ਸਾਧਨ ਤਿਆਰ ਕਰਦੇ ਹਨ ਡੰਡੀ। ਜੁਲਾਹਾ ਅਤੇ ਤੇਲੀਆਂ ਦਾ ਆਪਣਾ ਕੰਮ ਹੈ। ਇਸ ਤਰ੍ਹਾਂ ਕੋਈ ਮਿੱਟੀ ਦੇ ਭਾਂਡੇ ਬਣਾਉਂਦਾ ਹੈ ਅਤੇ ਕੋਈ ਜੁੱਤੀਆਂ ਤਿਆਰ ਕਰਦਾ ਡੰਡੀ। ਭਾਵੇਂ ਤੇਲੀਆਂ ਦਾ ਕੰਮ ਸਰ੍ਹੋਂ ਦਾ ਤੇਲ, ਤਿਲਾਂ ਦਾ ਤੇਲ ਹੀ ਕੋਹਲੂ ਨਾਲ ਕੱਢਣਾ ਹੁੰਦਾ ਹੈ, ਪਰ ਤੇਲੀ ਤਾੜੇ ਨਾਲ ਰੂੰ ਪਿੰਜਣ ਦਾ ਕੰਮ ਵੀ ਕਰਦੇ ਸਨ ਡੰਡੀ। ਘਰਾਂ ਵਿੱਚ ਅਜਿਹੇ ਮੇਲ ਮਿਲਾਪ ਦੇ ਹੋਣ ਕਰਕੇ ਹੀ ਮਖੌਲ ਵੀ ਕੀਤੇ ਜਾਂਦੇ ਹਨ ਡੰਡੀ, ਜੋ ਲੋਕ ਗੀਤਾਂ, ਮੁਹਾਵਰਿਆਂ ਅਤੇ ਅਖਾਣਾਂ ਵਿੱਚ ਵੀ ਦਰਸਾਇਆ ਗਿਆ ਹੈ ਡੰਡੀ। ਜੁਲਾਹਿਆਂ ਅਤੇ ਤੇਲੀਆਂ ਨਾਲ ਮੇਲ ਮਿਲਾਪ ਜ਼ਰੂਰੀ ਹੁੰਦਾ ਸੀ, ਕਿਉਂਕਿ ਤੇਲੀ ਦਾ ਕੰਮ ਰੂੰ ਪਿੰਜਣਾ ਸੀ ਡੰਡੀ। ਔਰਤਾਂ ਉਸ ਪਿੰਜੀ ਹੋਈ ਰੂੰ ਨੂੰ ਪੂਣੀਆਂ ਵੱਟ ਕੇ ਕੱਤਦੀਆਂ ਅਤੇ ਫਿਰ ਉਸ ਕੱਤੇ ਹੋਏ ਸੂਤ ਨੂੰ ਅਟੇਰ ਕੇ ਲੜੇ ਬਣਾਉਂਦੀਆਂ ਡੰਡੀ। ਲੜਿਆਂ ਉੱਤੋਂ ਸੂਤ ਨੂੰ ਚਰਖੇ ਅਤੇ ਊਰੀ ਦੀ ਸਹਾਇਤਾ ਨਾਲ ਨੜਿਆਂ ਉੱਤੇ ਚੜ੍ਹਾਉਂਦੀਆਂ ਅਤੇ ਫਿਰ ਇਹਨਾਂ ਨੜਿਆਂ ਨੂੰ ਸਲਾਈਆਂ ਵਿੱਚ ਪਾ ਕੇ ਤਾਣਾ ਤਣਦੀਆਂ ਡੰਡੀ। ਇਸ ਤਾਣੇ ਨੂੰ ਵੱਖ-ਵੱਖ ਰੈਡੀ ਵੰਨਗੀਆਂ ਵਿੱਚ ਤਣਿਆ ਜਾਂਦਾ ਡੰਡੀ। ਖੱਦਰ ਬਣਾਉਣ ਲਈ ਸੂਤ ਨੂੰ ਇਕਹਿਰਾ ਤਣਿਆ ਜਾਂਦਾ ਹੈ ਅਤੇ ਖੇਸ ਜਾਂ ਦੋੜੇ ਬਣਾਉਣ ਲਈ ਦੂਹਰਾ ਤਣਿਆ ਜਾਂਦਾ ਹੈ ਡੰਡੀ। ਕੇਸ ਹੋਣ ਲਈ 400 ਧਾਗਾ ਪਾਇਆ ਜਾਂਦਾ ਹੈ ਡੰਡੀ, ਜਦਕਿ ਦੋੜਿਆਂ ਲਈ 300 ਧਾਗਾ ਡੰਡੀ। ਖੱਦਰ ਵਾਸਤੇ 400 ਧਾਗਾ ਤਣਿਆ ਜਾਂਦਾ ਹੈ ਡੰਡੀ। ਦੋੜਿਆਂ ਲਈ ਦੋ ਬੀਹਾ ਭਾਵ 200 ਧਾਗਾ ਲੱਗਦਾ ਹੈ ਡੰਡੀ। ਇਹਨਾਂ ਚੀਜ਼ਾਂ ਨੂੰ ਬਣਾਉਣ ਲਈ ਤੇਲੀ ਦੀ ਅਹਿਮ ਭੂਮਿਕਾ ਹੈ ਡੰਡੀ। ਤੇਲੀ ਤਾੜੇ ਨਾਲ ਰੂੰ ਪਿੰਜ ਕੇ ਦਿੰਦਾ ਹੈ ਡੰਡੀ। ਸੁਆਣੀ ਭਾਵੇਂ ਚਰਖਾ ਕੱਤਦੀ ਹੈ, ਪਰ ਉਸ ਨੂੰ ਕੱਚੀ ਪੱਕੀ ਰੂੰ ਦੀ ਪਰਖ ਹੋਣ ਕਰਕੇ ਉਹ ਤੇਲੀ ਦੀ ਅਣਗਹਿਲੀ ਨੂੰ ਦੇਖ ਕੇ ਉਸ ਨੂੰ ਝੱਟ ਉਲਾਂਭਾ ਦੇ ਕੇ ਠੀਕ ਕੰਮ ਕਰਨ ਦੀ ਚੇਤਾਵਨੀ ਦਿੰਦੀ ਉਸ ਨੂੰ ਸਪੱਸ਼ਟ ਕਹਿੰਦੀ ਹੈ ਡੰਡੀ। ਕੰਮ ਭਾਵੇਂ ਸੇਫੀ ਦਾ ਹੁੰਦਾ, ਭਾਵ ਤੇਲੀ ਨੂੰ ਛੇਵੇਂ ਮਹੀਨੇ ਦਾਣੇ ਦੇਣੇ ਹੁੰਦੇ, ਪਰ ਤੇਲੀ ਨੂੰ ਆਪਣੇ ਗ੍ਰਾਹਕ ਦੀ ਤਸੱਲੀ ਜ਼ਰੂਰ ਕਰਾਉਣੀ ਪੈਂਦੀ ਅਤੇ ਕੰਮ ਤਸੱਲੀਬਖ਼ਸ਼ ਕਰਨਾ ਪੈਂਦਾ ਡੰਡੀ। ਰੂੰ ਨਾਲ ਘਰ ਦੀਆਂ ਅਨੇਕਾਂ ਚੀਜ਼ਾਂ ਬਣਦੀਆਂ ਹਨ ਡੰਡੀ। ਸਰਦੀ ਦੀ ਰੁੱਤ ਵਿੱਚ ਸਰਦੀ ਤੋਂ ਬਚਾਅ ਕਰਨ ਲਈ ਸੁਆਣੀਆਂ ਸਰਦੀ ਚੜ੍ਹਨ ਤੋਂ ਪਹਿਲਾਂ ਹੀ ਬਚਾਅ ਲਈ ਪੂਰੇ ਪ੍ਰਬੰਧ ਕਰਦੀਆਂ ਹਨ ਡੰਡੀ। ਪਰਿਵਾਰ ਦੇ ਜੀਆਂ ਲਈ ਰਜਾਈਆਂ, ਗਦੈਲੇ ਰੂੰ ਨਾਲ ਤੇਲੀ ਤੋਂ ਭਰਵਾ ਕੇ ਉਹਨਾਂ ਨੂੰ ਨਿਗੰਦੇ ਪਾ ਦਿੰਦੀਆਂ ਤਾਂ ਕਿ ਕੱਪੜੇ ਅੰਦਰ ਪਈ ਰੂੰ ਸੁਰੱਖਿਅਤ ਰਹੇ ਅਤੇ ਟੁੱਟੇ ਨਾ ਡੰਡੀ। ਪੋਹ ਅਤੇ ਅੱਧੇ ਮਾਘ ਤੱਕ ਔਰਤਾਂ ਲਈ ਇਹ ਸੁਨਹਿਰੀ ਦਿਨ ਹੁੰਦੇ ਹਨ।